ਇੱਕ ਵਾਰੀ ਭਾਈ ਇੱਕ ਰਾਜਾ ਸੀ ਤੇ ਉਹ ਸੁਭਾਅ ਦਾ ਬਾਹਲਾ ਪੁੱਠਾ ਸੀ ਤੇ ਲੋਕ ਬਾਹਲੇ ਤੰਗ ਸੀ ਉਹਦੇ ਤੋਂ। ਜਿਵੇਂ ਉਹਦੇ ਜੀਅ 'ਚ ਆਉਂਦਾ, ਉਵੇਂ ਆਪਦੀ ਹਿੰਡ ਪੁਗਾਉਂਦਾ ਉਹ। ਇੱਕ ਪੰਗਾ ਹੋਰ ਸੀ, ਉਹ ਵਹਿਮੀ ਵੀ ਬਾਹਲਾ ਸੀ ਤੇ ਵਹਿਮ ਵਹਿਮ 'ਚ ਹੀ ਉਹਨੇ ਕਈ ਘਰ ਪੱਟ ਤੇ ਸੀ। ਜੇ ਉਹਨੂੰ ਮਾੜਾ ਜਿਹਾ ਵੀ ਵਹਿਮ ਹੋ ਜਾਣਾ ਵੀ ਇਹ ਬੰਦਾ ਸਹੀ ਨਹੀਂ ਹੈਗਾ, ਜਾਂ ਤਾਂ ਉਹਦੇ ਹੱਥ ਪੈਰ ਕੱਟ ਦਿੰਦਾ ਤੇ ਜਾਂ ਸੂਲੀ ਤੇ ਲਟਕਾ ਦਿੰਦਾ ਤੇ ਕਿਸੇ ਨੂੰ ਦੇਸ ਨਿਕਾਲਾ ਦੇ ਦਿੰਦਾ, ਕਿਸੇ ਨੂੰ ਕੈਦ ਕਰ ਦਿੰਦਾ ਤੇ ਕਿਸੇ ਕਿਸੇ ਦਾ ਤਾਂ ਸਾਰਾ ਪਰਿਵਾਰ ਹੀ ਕੋਹਲੂ ਥਾਈਂ ਪੀੜ ਕੇ ਰੱਖ ਦਿੰਦਾ। ਤੇ ਤਾਂ ਕਰਕੇ ਜਿੰਨੇ ਲੋਕ ਸੀ ਉਹਦੇ ਰਾਜ ਦੇ ਵਿੱਚ, ਸਾਰੇ ਉਹਦੇ ਤੋਂ ਡਰੇ ਰਹਿੰਦੇ ਸੀ। ਕਿਉਂ? ਕੋਈ ਪਤਾ ਨਹੀਂ ਸੀ ਕਿਹੜੇ ਬੰਦੇ ਦੀ ਬਲੀ ਚੜ੍ਹ ਜਾਣੀ ਸੀ। ਇੱਕ ਦਿਨ ਭਾਈ ਕੀ ਹੋਇਆ, ਸਵੇਰੇ ਸਵੇਰੇ ਕੁਦਰਤੀ ਉਹਦਾ ਮਨ ਕਰਿਆ ਆ ਵੀ ਅੱਜ ਬਾਗ ਬਗੀਚੇ 'ਚ ਗੇੜਾ ਫੇੜਾ ਮਾਰ ਕੇ ਆਉਣੇ ਆ। ਤੇ ਉੱਥੇ ਭਾਈ ਉਹਨੇ ਕੀ ਦੇਖਿਆ, ਪੱਛਮ ਦਿਸ਼ਾ ਕੰਨੀਓਂ ਚਾਰ ਹੰਸ ਆਏ ਤੇ ਆ ਕੇ ਉਹਦੇ ਮਹਿਲ ਤੇ ਬੈਠ ਗਏ। ਤੇ ਉਹਨੂੰ ਭਾਈ ਉਹ ਸੋਹਣੇ ਲੱਗੇ। ਜਦੋਂ ਸੋਹਣੇ ਲੱਗੇ, ਉਹਦਾ ਜੀਅ ਕਰਿਆ ਵੀ ਨੇੜੇ ਜਾ ਕੇ ਦੇਖਾਂ। ਤੇ ਉਹ ਤਾਂ ਭੱਜ ਕੇ ਜਾ ਕੇ ਮਹਿਲਾਂ ਤੇ ਚੜ੍ਹ ਗਿਆ। ਤੇ ਜਦੋਂ ਕੋਲੇ ਗਿਆ, ਉਹ ਤਾਂ ਬੰਦਿਆਂ ਵਾਂਗੂ ਬੋਲਣ। ਤੇ ਇੱਕ ਹੰਸ ਬੋਲਦਾ ਹੋਇਆ ਕਹਿੰਦਾ, ਇੱਥੇ ਤਾਂ ਹੈਗਾ ਪਰ ਉੱਥੇ ਨਹੀਂ ਹੈਗਾ। ਤੇ ਦੂਜਾ ਹੰਸ ਬੋਲਦਾ ਹੋਇਆ ਕਹਿੰਦਾ, ਉੱਥੇ ਤਾਂ ਹੈਗਾ ਪਰ ਇੱਥੇ ਨਹੀਂ ਹੈਗਾ। ਤੀਜਾ ਕਹਿੰਦਾ, ਇੱਥੇ ਵੀ ਨਹੀਂ ਤੇ ਉੱਥੇ ਵੀ ਨਹੀਂ। ਤੇ ਅੰਤ 'ਚ ਭਾਈ ਚੌਥਾ ਹੰਸ ਬੋਲਿਆ, ਕਹਿੰਦਾ ਇੱਥੇ ਵੀ ਹੈਗਾ ਤੇ ਉੱਥੇ ਵੀ ਹੈਗਾ। ਤੇ ਇਹ ਗੱਲ ਸੁਣ ਕੇ ਜਿਹੜਾ ਰਾਜਾ ਸੀ, ਉਹ ਨਾਲੇ ਤਾਂ ਹੈਰਾਨ ਹੋ ਗਿਆ ਤੇ ਨਾਲੇ ਪਰੇਸ਼ਾਨ ਹੋ ਗਿਆ। ਤੇ ਇਹ ਗੱਲਾਂ ਕਰਕੇ ਭਾਈ ਉਹ ਹੰਸ ਤਾਂ ਉੱਡਦੇ ਬਣੇ। ਤੇ ਰਾਜਾ ਮਹਿਲਾਂ 'ਚ ਜਦੋਂ ਆਇਆ ਤੇ ਆ ਕੇ ਉਹਨੂੰ ਤਾਂ ਚੈਨ ਨਾ ਆਵੇ। ਬਥੇਰਾ ਉਹ ਬੈਠੇ ਸੋਚੇ, ਪਰ ਜਿੰਨਾ ਚਿਰ ਉਹਨੂੰ ਗੱਲ ਦਾ ਕੋਈ ਰਾਹ ਨਾ ਪਵੇ, ਉਹਦੇ ਤਾਂ ਮਨ ਦੇ ਵਿੱਚ ਬਾਹਲੇ ਵਿਚਾਰ ਆਉਣ ਲੱਗ ਗਏ ਹੋਰ ਹੀ ਤਰ੍ਹਾਂ ਦੇ। ਤੇ ਜਦੋਂ ਕੋਈ ਗੱਲ ਨਾ ਬਣੀ, ਸੋਚੀ ਸੋਚੀ ਗਿਆ, ਫਿਰ ਉਹਨੇ ਤਾਂ ਆਪਦਾ ਵਜ਼ੀਰ ਸੱਦ ਲਿਆ ਤੇ ਵਜ਼ੀਰ ਨੂੰ ਸੱਦ ਕੇ ਸਾਰੀ ਗੱਲ ਦੱਸਤੀ। ਕਹਿੰਦਾ ਐਂ ਕਰਕੇ ਹੰਸ ਆਏ ਸੀ ਚਾਰ ਤੇ ਆਹ ਆਹ ਉਹ ਗੱਲਾਂ ਕਰਦੇ ਸੀ ਤੇ ਉਦੋਂ ਬਾਅਦ ਉਹ ਉੱਡ ਗਏ। ਤੇ ਹੁਣ ਜਿਹੜੀਆਂ ਉਹ ਗੱਲਾਂ ਕਹੀਆਂ ਸੀ ਉਹਨਾਂ ਨੇ, ਉਹਦਾ ਅਰਥ ਕੀ ਬਣਿਆ ਇਹ ਦੱਸ ਤੂੰ। ਤੇ ਵਜ਼ੀਰ ਭਾਈ ਖਾਸਾ ਚਿਰ ਸੋਚੀ ਗਿਆ ਤੇ ਸੋਚ ਸੋਚ ਕੇ ਜਦੋਂ ਕੋਈ ਗੱਲ ਔੜੀ ਨਾ ਉਹਨੂੰ, ਉਹ ਕਹਿੰਦਾ ਵੀ ਰਾਜਾ ਸਾਹਿਬ, ਇਹ ਗੱਲ ਦਾ ਅਰਥ ਤਾਂ ਪੰਡਤ ਜੀ ਦੱਸ ਸਕਦੇ ਨੇ, ਉਹ ਆਪਦੀ ਵਿੱਦਿਆ ਦੇ ਗਿਆਨ ਨਾਲ ਸਾਰੀ ਗੱਲ ਸੁਲਝਾ ਸਕਦੇ ਨੇ। ਤੇ ਕਹਿੰਦਾ ਅੱਜ ਹੀ ਪੰਡਤ ਜੀ ਨੂੰ ਮੈਂ ਸੱਦਦਾ। ਇਹ ਗੱਲ ਕਹਿ ਕੇ ਭਾਈ ਉਹਨੇ ਤਾਂ ਆਪਦੀ ਜਾਨ ਛੁਡਾ ਲਈ, ਕਿ ਉਹਨੂੰ ਐ ਸੀ ਵੀ ਖਹਿੜਾ ਸੁੱਟੇ ਕਿਸੇ ਹਿਸਾਬ, ਸੁਭਾਅ ਦਾ ਪੁੱਠਾ ਵੀ ਕਿਤੇ ਐ ਨਹੀਂ ਪਤਾ ਵੀ ਕੋਈ ਸਜ਼ਾ ਹੀ ਸੁਣਾ ਦੇ। ਤੇ ਜਦੋਂ ਦੂਜਾ ਦਿਨ ਚੜ੍ਹਿਆ ਤੇ ਰਾਜ ਦਰਬਾਰ ਲੱਗਿਆ, ਲੋਕਾਂ ਦਾ ਇਕੱਠ ਹੋਇਆ ਤੇ ਪੰਡਿਤ ਜੀ ਨੂੰ ਸੱਦ ਲਿਆ ਉੱਥੇ। ਤੇ ਜਿਹੜਾ ਵਜ਼ੀਰ ਸੀ ਉਹਨੇ ਸਾਰੀ ਗੱਲ ਦੱਸਤੀ ਵੀ ਆਹ ਆਹ ਗੱਲ ਹੋਈ ਆ, ਚਾਰ ਹੰਸ ਸੀ ਮਹਿਲਾਂ ਤੇ ਬੰਦਿਆਂ ਵਾਂਗੂ ਬੈ ਬੈਠੇ ਬੋਲਦੇ ਸੀ। ਤੇ ਪੰਡਿਤ ਜੀ ਨੂੰ ਕਹਿੰਦੇ ਵੀ ਆਪਦੇ ਵਿੱਦਿਆ ਦੇ ਬਲ ਤੇ ਇਹ ਗੱਲ ਦਾ ਅਰਥ ਕਰਕੇ ਦੱਸ ਵੀ ਕੀ ਗੱਲ ਬਣੀ, ਇਹ ਕੀ ਕਹਿੰਦੇ ਸੀ ਉਹ, ਤੇ ਨਾਲੇ ਇਹ ਗੱਲ ਪਤਾ ਕਰ ਵੀ ਇਹ ਚੰਗੇ ਸੰਕੇਤ ਨੇ ਕਿ ਬੁਰੇ ਸੰਕੇਤ ਨੇ। ਕਿਉਂ ਵਹਿਮੀ ਵੀ ਬਾਹਲਾ ਸੀ ਰਾਜਾ, ਤਾਂ ਕਰਕੇ ਉਹ ਸਾਰੀ ਗੱਲ ਉਹਨਾਂ ਨੇ ਪੰਡਿਤ ਜੀ ਨੂੰ ਦੱਸਤੀ। ਤੇ ਜਿਹੜੇ ਉਹ ਪੰਡਿਤ ਸੀ ਉਹਨਾਂ ਨੇ ਭਾਈ ਬਥੇਰਾ ਗਿਆਨ ਦੇ ਹਿਸਾਬ ਨਾਲ ਗੱਲ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਗੱਲ ਹਿਸਾਬ 'ਚ ਨਾ ਆਈ ਉਹਨਾਂ ਤੋਂ। ਤੇ ਭਾਈ ਉਹ ਪੰਡਿਤ ਜੀ ਵੀ ਖੜ੍ਹੇ ਸੋਚਣ ਵੀ ਵਜ਼ੀਰ ਨੇ ਪੁੱਠੇ ਫਸਾਤੇ। ਤੇ ਡਰਦੇ ਡਰਦੇ ਭਾਈ ਪੰਡਿਤ ਜੀ ਕਹਿੰਦੇ ਵੀ ਮੈਨੂੰ ਥੋੜ੍ਹੇ ਜਿਹੇ ਦਿਨਾਂ ਦੀ ਮੋਹਲਤ ਦਿੱਤੀ ਜਾਵੇ, ਵੀ ਹੋ ਸਕਦਾ ਹੈ ਵੀ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਮੈਂ ਇਹ ਗੱਲ ਦਾ ਅਰਥ ਕੱਢ ਲਾਂ। ਤੇ ਜਦੋਂ ਰਾਜੇ ਨੇ ਗੱਲ ਸੁਣੀ, ਰਾਜਾ ਕਹਿੰਦਾ ਵੀ ਇੱਕ ਮਹੀਨਾ ਦਿੱਤਾ ਤੈਨੂੰ, ਜੇ ਇਦੋਂ ਵੱਧ ਟਾਈਮ ਲਏਗਾ ਵੀ ਫਾਂਸੀ ਤੇ ਲਟਕਾ ਦੂੰ। ਤੇ ਉਹ ਪੰਡਿਤ ਜੀ ਭਾਈ ਪੂਰੀ ਚਿੰਤਾ ਦੇ ਵਿੱਚ ਘਰੇ ਆ ਗਏ ਆਪਦੇ। ਤੇ ਘਰੇ ਆ ਕੇ ਜਦੋਂ ਘਰ ਵਾਲੀ ਨੇ ਪੁੱਛਿਆ ਵੀ ਕੀ ਗੱਲ ਹੋ ਗਈ, ਉਦਾਸ ਜਿਹਾ ਲੱਗਦਾ ਹੈ, ਤਾਂ ਸਾਰੀ ਗੱਲ ਦੱਸਤੀ ਵੀ ਐਂ ਕਰਕੇ ਇੱਕ ਮਹੀਨਾ ਦਿੱਤਾ ਰਾਜੇ ਨੇ, ਵੀ ਨਹੀਂ ਫਾਂਸੀ ਲਾਊਗਾ। ਤੇ ਭਾਈ ਪੰਡਤ ਜੀ ਘਰੇ ਬੈਠੇ ਬੈਠੇ ਇਹ ਸਵਾਲਾਂ ਦੇ ਹੱਲ ਲੱਭਣ ਲੱਗ ਗਏ। ਤੇ ਜਦੋਂ ਗੱਲ ਨਾ ਬਣੀ, ਫਿਰ ਪਿੰਡਾਂ ਦੇ ਵਿੱਚ ਤੁਰ ਫਿਰ ਕੇ ਲੱਭਣ ਲੱਗ ਗਏ। ਤੇ ਦਿਨਾਂ ਲੰਘਦਿਆਂ ਨੂੰ ਕੋਈ ਜ਼ਿਆਦਾ ਟਾਈਮ ਨਾ ਲੱਗਿਆ, ਤੇ ਕਰਦੇ ਕਰਦੇ ਅਠਾਈ ਦਿਨ ਲੰਘ ਗਏ, ਪਰ ਕੋਈ ਸੁਰਾਗ ਨਾ ਮਿਲਿਆ ਗੱਲ ਦਾ। ਤੇ ਜਦੋਂ ਤੁਰੇ ਫਿਰਦੇ ਫਿਰਦੇ ਇੱਕ ਦਿਨ ਪੰਡਤ ਜੀ ਇੱਕ ਬੁੱਢੀ ਮਾਤਾ ਦੇ ਘਰੇ ਰੁਕ ਗਏ ਆਥਣ ਹੋਏ ਤੋਂ। ਤੇ ਜਿਹੜੀ ਉਹ ਬੁੱਢੀ ਮਾਤਾ ਸੀ ਉਹਦੀ ਕੋਈ ਔਲਾਦ ਨਹੀਂ ਸੀ। ਤੇ ਜਦੋਂ ਆਥਣੇ ਜੇ ਹਨੇਰਾ ਹੋਏ ਤੋਂ ਉਹ ਪੰਡਤ ਉਦਾਸ ਦੇਖਿਆ ਤਾਂ ਬੁੱਢੀ ਮਾਤਾ ਕਹਿੰਦੀ, ਪੰਡਤ ਜੀ ਕੀ ਗੱਲ ਹੋ ਗਈ ਵੀ ਇੰਨੇ ਦੁਖੀ ਹੋਏ ਬੈਠੇ ਹੋ? ਤੇ ਉਹ ਪੰਡਤ ਜੀ ਨੇ ਸਾਰੀ ਗੱਲ ਦੱਸਤੀ ਵੀ ਐਂ ਕਰਕੇ ਰਾਜਾ ਮੈਨੂੰ ਤੰਗ ਕਰੀ ਜਾਂਦਾ ਹੈ, ਵੀ ਸਵਾਲ ਦਾ ਕੋਈ ਜਵਾਬ ਲੱਭ ਨਹੀਂ ਰਿਹਾ ਤੇ ਦਿਨ ਅਠਾਈ ਹੋ ਗਏ ਤੇ ਦੋ ਦਿਨ ਰਹਿ ਗਏ ਮੇਰੇ ਕੋਲੇ, ਨਹੀਂ ਫਾਂਸੀ ਦੇਊਗਾ। ਤੇ ਇਹ ਗੱਲ ਸੁਣ ਕੇ ਭਈ ਉਹ ਬੁੱਢੀ ਮਾਤਾ ਹੱਸਣ ਲੱਗ ਗਈ, ਕਹਿੰਦੀ ਇੰਨੀ ਕੁ ਗੱਲ ਤੇ ਦੁਖੀ ਹੋਇਆ ਬੈਠਾ ਹੈ, ਕਹਿੰਦੀ ਕੱਲ੍ਹ ਨੂੰ ਹੀ ਲੈ ਚੱਲ ਮੈਨੂੰ ਰਾਜੇ ਕੋਲ, ਮੈਂ ਦੇਊਂਗੀ ਇਹ ਸਵਾਲਾਂ ਦੇ ਜਵਾਬ। ਤੇ ਉਹ ਪੰਡਤ ਸੁਣ ਕੇ ਭਾਈ ਹੈਰਾਨ ਹੋ ਗਿਆ ਤੇ ਕਹਿੰਦਾ ਪੱਕੀ ਗੱਲ ਹੈ? ਤੇ ਉਹ ਮਾਤਾ ਕਹਿੰਦੀ ਵੀ ਮੈਂ ਝੂਠ ਕਿਉਂ ਬੋਲੂੰਗੀ ਤੈਨੂੰ, ਵੀ ਕੱਲ੍ਹ ਨੂੰ ਹੀ ਲੈ ਚੱਲ। ਤੇ ਜਦੋਂ ਦੂਜਾ ਦਿਨ ਚੜ੍ਹਿਆ ਭਾਈ ਉਹ ਪੰਡਤ ਤੇ ਉਹ ਮਾਤਾ ਤੁਰ ਪਏ। ਤੇ ਤੁਰੇ ਜਾਂਦੇ ਜਾਂਦੇ ਉਹ ਮਾਤਾ ਦੇ ਘਰ ਕੋਲ ਇੱਕ ਬੇਸਵਾ ਰਹਿੰਦੀ ਸੀ। ਉਹ ਮਾਤਾ ਨੇ ਪੰਡਤ ਨੂੰ ਕਿਹਾ ਵੀ ਇਹਨੂੰ ਵੀ ਆਪਾਂ ਨਾਲ ਲੈ ਕੇ ਜਾਣਾ, ਤੇ ਉਹ ਭਾਈ ਉਹਨੂੰ ਵੀ ਨਾਲ ਲੈ ਕੇ ਤੁਰ ਪਏ। ਤੇ ਜਦੋਂ ਤਿੰਨੇ ਤੁਰੇ ਜਾਂਦੇ ਸੀ ਤੇ ਅੱਗੇ ਜਾ ਕੇ ਇੱਕ ਕੰਜੂਸ ਬਾਣੀਏ ਦਾ ਘਰ ਸੀ। ਤੇ ਬੁੱਢੀ ਮਾਤਾ ਉੱਥੇ ਜਾ ਕੇ ਉਹ ਬਾਣੀਏ ਨੂੰ ਕਹਿੰਦੀ, ਸੇਠ ਜੀ ਅਸੀਂ ਰਾਜੇ ਨੂੰ ਮਿਲਣ ਜਾਂਦੇ ਹਾਂ, ਤੁਸੀਂ ਵੀ ਸਾਡੇ ਨਾਲ ਚੱਲੋ। ਜਿਵੇਂ ਤਿਵੇਂ ਕਰਕੇ ਭਾਈ ਉਹ ਸੇਠ ਮੰਨ ਗਿਆ। ਤੇ ਉਦੋਂ ਗਾਹਾਂ ਤੁਰਦੇ ਤੁਰਦੇ ਇੱਕ ਹੋਰ ਦਿਆਲੂ ਸੇਠ ਸੀਗਾ, ਜਿਹੜਾ ਧਾਰਮਿਕ ਸੁਭਾਅ ਦਾ ਸੀ ਤੇ ਲੋਕਾਂ ਦੀ ਮਦਦ ਵੀ ਕਰਦਾ ਸੀ। ਤੇ ਉਹ ਮਾਤਾ ਉਹਨੂੰ ਵੀ ਜਾ ਕੇ ਕਹਿੰਦੀ ਵੀ ਸਾਡੇ ਨਾਲ ਚੱਲੋ। ਤੇ ਉਹ ਮਾਤਾ ਦੀ ਬੇਨਤੀ ਸੁਣ ਕੇ ਉਹ ਸੇਠ ਵੀ ਨਾਲ ਹੀ ਤੁਰ ਪਿਆ। ਤੇ ਜਦੋਂ ਥੋੜ੍ਹਾ ਜਿਹਾ ਗਾਹਾਂ ਗਏ, ਇੱਕ ਸੰਤ ਮਹਾਤਮਾ ਤੁਰਿਆ ਆਉਂਦਾ ਸੀ। ਤੇ ਜਿਹੜਾ ਉਹ ਦਿਆਲੂ ਸੇਠ ਸੀ, ਉਹਨੇ ਕੁਛ ਰੁਪਈਏ ਦਾਨ ਵਜੋਂ ਉਹ ਸੰਤ ਮਹਾਤਮਾ ਨੂੰ ਦੇਤੇ। ਤੇ ਜਿਹੜੀ ਉਹ ਮਾਤਾ ਸੀ, ਉਹਨੇ ਉਹ ਸਾਧੂ ਨੂੰ ਪ੍ਰਾਰਥਨਾ ਕੀਤੀ, ਬੇਨਤੀ ਕੀਤੀ ਵੀ ਸਾਡੇ ਨਾਲ ਚੱਲੋ ਰਾਜੇ ਕੋਲ। ਤੇ ਇਹ ਗੱਲ ਸੁਣ ਕੇ ਉਹ ਸਾਧੂ ਵੀ ਖੁਸ਼ ਹੋ ਗਿਆ ਤੇ ਉਹ ਵੀ ਉਹਨਾਂ ਦੇ ਨਾਲ ਹੀ ਤੁਰ ਪਿਆ। ਤੇ ਕਰਦੇ ਕਰਦੇ ਕਈ ਜਾਣੇ ਹੋ ਗਏ ਉਹ ਉਹ ਬੁੱਢੀ ਮਾਤਾ ਤੇ ਉਹ ਪੰਡਤ ਜੀ ਤੇ ਕੰਜੂਸ ਸੇਠ ਤੇ ਦਿਆਲੂ ਸੇਠ ਤੇ ਉਹ ਬੇਸਵਾ ਤੇ ਸਾਧੂ ਮਹੰਤ। ਤੇ ਤੁਰਦੇ ਤੁਰਦੇ ਭਾਈ ਉਹ ਰਾਜੇ ਦੇ ਦਰਬਾਰ 'ਚ ਪਹੁੰਚ ਗਏ। ਤੇ ਜਦੋਂ ਜਾ ਕੇ ਦੇਖਿਆ ਉੱਥੇ ਭਾਈ ਬਹੁਤ ਜ਼ਿਆਦਾ ਭੀੜ। ਤੇ ਉਹ ਲੋਕਾਂ ਨੂੰ ਐ ਸੀ ਵੀ ਜਾਂ ਤਾਂ ਪੰਡਤ ਦਾ ਗਿਆਨ ਦਿਖੂਗਾ ਅੱਜ, ਵੀ ਸਵਾਲਾਂ ਦੇ ਜਵਾਬ ਸੁਣ ਕੇ ਆਵਾਂਗੇ, ਤੇ ਜਾਂ ਫਿਰ ਉਹੀ ਗੱਲ ਤਮਾਸ਼ੇ ਵਾਲੀ ਵੀ ਫਾਂਸੀ ਲੱਗਦਾ ਦੇਖਾਂਗੇ। ਤੇ ਇੰਨੇ ਭਾਈ ਥੋੜ੍ਹੇ ਜਿਹੇ ਸਮੇਂ ਬਾਅਦ ਉਹ ਰਾਜਾ ਆ ਗਿਆ ਤੇ ਆ ਕੇ ਆਪਦੇ ਦਰਬਾਰ 'ਚ ਬੈਠ ਗਿਆ ਤੇ ਬੈਠ ਕੇ ਵਜ਼ੀਰ ਨੂੰ ਕਹਿੰਦਾ ਵੀ ਉਹ ਪੰਡਤ ਨੂੰ ਪੇਸ਼ ਕਰੋ। ਤੇ ਉਹ ਪੰਡਤ ਉਹ ਬੁੱਢੀ ਮਾਤਾ, ਦਿਆਲੂ ਸੇਠ, ਕੰਜੂਸ ਸੇਠ ਤੇ ਸਾਧੂ ਮਹਾਤਮਾ ਤੇ ਉਹ ਬੇਸਵਾ ਨੂੰ ਲੈ ਕੇ ਉੱਥੇ ਹਾਜ਼ਰ ਹੋਇਆ। ਤੇ ਰਾਜਾ ਪੁੱਛਣ ਲੱਗਿਆ ਵੀ ਜਿਹੜੇ ਮੈਂ ਤੈਨੂੰ ਸਵਾਲ ਪੁੱਛੇ ਸੀ ਚਾਰ, ਉਹਦਾ ਉੱਤਰ ਲੈ ਆਇਆ ਤੂੰ? ਤੇ ਉਹ ਪੰਡਤ ਜੀ ਨੇ ਹਾਂ 'ਚ ਸਿਰ ਹਿਲਾਇਆ ਤੇ ਕਹਿਣ ਲੱਗੇ ਵੀ ਆਹ ਬੁੱਢੀ ਮਾਤਾ ਤੁਹਾਡੇ ਸਵਾਲਾਂ ਦੇ ਜਵਾਬ ਦੇਊਗੀ। ਤੇ ਰਾਜਾ ਕਹਿਣ ਲੱਗਿਆ, ਮਾਤਾ, ਪਹਿਲਾਂ ਤਾਂ ਇਹ ਗੱਲ ਦਾ ਜਵਾਬ ਦੇ ਵੀ ਇੱਥੇ ਹੈਗਾ ਪਰ ਉੱਥੇ ਨਹੀਂ। ਤੇ ਉਹ ਮਾਤਾ ਨੇ ਉਹ ਬੇਸਵਾ ਵੱਲ ਇਸ਼ਾਰਾ ਕੀਤਾ ਤੇ ਕਹਿੰਦੀ ਵੀ ਇਹਦਾ ਅਰਥ ਇਹ ਹੈ ਵੀ ਇਹ ਬੁਰੇ ਕੰਮ ਕਰਕੇ ਧਨ ਇਕੱਠਾ ਕਰਦੀ ਹੈ ਤੇ ਇਹਦੇ ਪਾਪਾਂ ਦਾ ਇਹਨੂੰ ਦੰਡ ਅਗਲੇ ਜਨਮ 'ਚ ਮਿਲੂਗਾ ਤੇ ਨਾਲ ਦੀ ਨਾਲ ਪਰਲੋਕ ਦੇ ਵਿੱਚ ਵੀ ਇਹ ਇਹ ਚੀਜ਼ ਦਾ ਫਲ ਭੋਗੂਗੀ। ਤੇ ਕਹਿਣ ਦਾ ਭਾਵ ਇਹ ਹੈ ਵੀ ਜਿਹੜਾ ਇਹਦਾ ਧਨ ਹੈ ਉਹ ਇੱਥੇ ਇੱਥੇ ਦਾ ਹੀ ਹੈ, ਉੱਥੇ ਦਾ ਨਹੀਂ ਹੈਗਾ। ਤੇ ਰਾਜੇ ਨੇ ਭਾਈ ਜਦੋਂ ਜਵਾਬ ਸੁਣਿਆ ਤਾਂ ਰਾਜਾ ਬਹੁਤ ਪ੍ਰਸੰਨ ਹੋਇਆ ਤੇ ਨਾਲ ਦੀ ਨਾਲ ਉਹਨੇ ਦੂਜਾ ਸਵਾਲ ਪੁੱਛਿਆ ਤੇ ਕਹਿੰਦਾ, ਉੱਥੇ ਹੈਗਾ, ਇੱਥੇ ਹੈ ਨਹੀਂ। ਤੇ ਬੁੱਢੀ ਮਾਤਾ ਨੇ ਜਦੋਂ ਇਹ ਸਵਾਲ ਸੁਣਿਆ ਤਾਂ ਉਹਨੇ ਜਿਹੜਾ ਉਹ ਸਾਧੂ ਮਹਾਤਮਾ ਸੀ ਉਹਦੇ ਕੰਨੀ ਇਸ਼ਾਰਾ ਕੀਤਾ ਤੇ ਕਹਿਣ ਲੱਗੀ ਵੀ ਇਹਦੇ ਕੋਲ ਇਹ ਜਨਮ ਦੇ ਵਿੱਚ ਇੱਥੇ ਕੋਈ ਵੀ ਸੁੱਖ ਸੁਵਿਧਾ ਨਹੀਂ ਹੈਗੀ, ਕੋਈ ਧਨ ਨਹੀਂ ਹੈਗਾ ਤੇ ਸਦਾ ਹੀ ਪਰਮਾਤਮਾ ਦੀ ਭਗਤੀ ਵਿੱਚ ਹੀ ਜੁੜਿਆ ਰਹਿੰਦਾ ਹੈ ਤੇ ਧਨ ਦੌਲਤ ਵਾਲੇ ਚੱਕਰ 'ਚ ਨਹੀਂ ਪਿਆ ਤੇ ਸਦਾ ਹੀ ਚੰਗੇ ਕਰਮ ਕਰਦਾ ਰਿਹਾ। ਤੇ ਇੱਥੇ ਇਹਦੇ ਕੋਲ ਧਨ ਹੈ ਨਹੀਂ, ਪਰ ਜਿਹੜਾ ਇਹ ਚੀਜ਼ ਦਾ ਫਲ ਹੈ ਉਹ ਇਹਨੂੰ ਪਰਲੋਕ ਦੇ ਵਿੱਚ ਮਿਲੂਗਾ। ਤਾਂ ਕਹਿਣ ਦਾ ਭਾਵ ਇਹ ਹੈ ਵੀ ਇੱਥੇ ਹੈ ਨਹੀਂ ਤੇ ਉੱਥੇ ਜ਼ਰੂਰ ਹੈਗਾ। ਤੇ ਇੰਨੇ ਨੂੰ ਭਾਈ ਰਾਜਾ ਸੁਣ ਕੇ ਥੋੜ੍ਹਾ ਜਿਹਾ ਹੱਸਿਆ ਤੇ ਕਹਿਣ ਲੱਗਿਆ, ਤੀਜਾ ਸਵਾਲ ਇਹ ਹੈ ਵੀ ਇੱਥੇ ਵੀ ਨਹੀਂ ਹੈਗਾ ਤੇ ਉੱਥੇ ਵੀ ਨਹੀਂ ਹੈਗਾ। ਤੇ ਇਹ ਸਵਾਲ ਸੁਣ ਕੇ ਉਹ ਬੁੱਢੀ ਮਾਤਾ ਨੇ ਜਿਹੜਾ ਕੰਜੂਸ ਸੇਠ ਸੀ ਉਹਨੂੰ ਖੜ੍ਹਾ ਕਰ ਲਿਆ। ਕਹਿੰਦੀ, ਮਹਾਰਾਜ, ਇਹਦਾ ਉੱਤਰ ਆਹ ਕੰਜੂਸ ਸੇਠ ਹੈ, ਇਹਦੇ ਕੋਲ ਪੈਸਾ ਹੈ ਜ਼ਰੂਰ ਹੈ, ਪਰ ਕੰਜੂਸ ਇੰਨਾ ਵੀ ਬਸ ਜੋੜਨ ਜੋੜਨ ਦਾ ਤੇ ਦੁੱਗਣਾ ਕਰਨ ਦਾ ਬਸ ਇਹਨੂੰ ਲਾਲਚ ਹੈ। ਨਾ ਇਹ ਉਹ ਧਨ ਨੂੰ ਖਰਚਦਾ ਤੇ ਨਾ ਇਹ ਤੋਂ ਵਰਤਿਆ ਗਿਆ। ਤੇ ਇਸੇ ਲਾਲਚ ਦੇ ਵਿੱਚ ਇਹਨੇ ਕੋਈ ਚੰਗਾ ਕਰਮ ਨਹੀਂ ਕੀਤਾ ਜਿਹੜਾ ਪਰਲੋਕ ਦੇ ਵਿੱਚ ਕੰਮ ਆ ਜੇ। ਤਾਂ ਕਰਕੇ ਇੱਥੇ ਵੀ ਨਹੀਂ ਹੈਗਾ ਤੇ ਉੱਥੇ ਵੀ ਨਹੀਂ ਹੈਗਾ। ਤੇ ਰਾਜਾ ਭਾਈ ਇਹ ਗੱਲ ਸੁਣ ਕੇ ਵੀ ਖੁਸ਼ ਹੋਇਆ। ਤੇ ਉਦੋਂ ਬਾਅਦ ਉਹਨੇ ਆਪਦਾ ਚੌਥਾ ਸਵਾਲ ਪੁੱਛਿਆ ਤੇ ਕਹਿਣ ਲੱਗਿਆ, ਇੱਥੇ ਵੀ ਹੈਗਾ ਤੇ ਉੱਥੇ ਵੀ ਹੈਗਾ। ਤੇ ਜਦੋਂ ਬੁੱਢੀ ਮਾਤਾ ਨੇ ਇਹ ਗੱਲ ਸੁਣੀ ਤਾਂ ਉਹਨੇ ਜਿਹੜਾ ਉਹ ਦਿਆਲੂ ਸੇਠ ਸੀ ਉਹਨੂੰ ਖੜਾ ਕਰਕੇ ਰਾਜੇ ਮੂਹਰੇ ਹਾਜ਼ਰ ਕਰਤਾ ਤੇ ਕਹਿਣ ਲੱਗੀ, ਇਹ ਸਵਾਲ ਦਾ ਜਵਾਬ ਇਹ ਦਿਆਲੂ ਸੇਠ ਹੈ। ਇਹ ਇੱਥੇ ਵੀ ਖੁੱਲੇ ਦਿਲ ਨਾਲ ਖਰਚਾ ਕਰਦਾ ਹੈ, ਖਾਂਦਾ ਪੀਂਦਾ ਆਪਦਾ, ਤੇ ਜਿਹੜੇ ਦੀਨ ਦੁਖੀ ਨੇ ਉਹਨਾਂ ਦੀ ਵੀ ਖੁੱਲੇ ਦਿਲ ਨਾਲ ਸਹਾਇਤਾ ਕਰਦਾ ਹੈ ਤੇ ਨਾਲ ਦੀ ਨਾਲ ਦਾਨ ਪੁੰਨ ਦੇ ਕੰਮ ਤੇ ਰੋਗੀਆਂ ਦੀ ਸੇਵਾ ਵਾਸਤੇ ਵੀ ਧਨ ਦੇ ਦਿੰਦਾ ਹੈ। ਤਾਂ ਕਰਕੇ ਇਹ ਚੀਜ਼ ਦਾ ਫਲ ਇਹਨੂੰ ਅਗਲੇ ਜਨਮ ਦੇ ਵਿੱਚ ਵੀ ਮਿਲੂਗਾ ਤੇ ਪਰਲੋਕ ਦੇ ਵਿੱਚ ਵੀ ਮਿਲੂਗਾ। ਤਾਂ ਕਰਕੇ ਇੱਥੇ ਵੀ ਹੈਗਾ ਤੇ ਉੱਥੇ ਵੀ ਹੈਗਾ। ਸਾਰੀ ਗੱਲ ਸੁਣ ਕੇ ਭਾਈ ਰਾਜੇ ਦੀਆਂ ਤਾਂ ਅੱਖਾਂ ਖੁੱਲ ਗਈਆਂ ਤੇ ਜਿਹੜੀ ਉਹ ਬੁੱਢੀ ਮਾਤਾ ਸੀ ਉਹਨੂੰ ਵੀ ਇਨਾਮ ਦੇ ਵਿੱਚ ਧਨ ਪਦਾਰਥ ਦਿੱਤਾ ਉਹਨੇ ਤੇ ਨਾਲ ਦੀ ਨਾਲ ਉਹ ਪੰਡਤ ਦੀ ਵੀ ਬਹੁਤ ਪ੍ਰਸ਼ੰਸਾ ਕੀਤੀ। ਤੇ ਉਸ ਤੋਂ ਬਾਅਦ ਇਹ ਘਟਨਾ ਦਾ ਉਹਦੇ ਤੇ ਬਹੁਤ ਵੱਡਾ ਪ੍ਰਭਾਵ ਪਿਆ ਤੇ ਉਹਨੇ ਲੋਕਾਂ ਨੂੰ ਤੰਗ ਕਰਨੋਂ ਪਰਹੇਜ਼ ਕਰ ਲਿਆ ਤੇ ਜਿਹੜੇ ਦੀਨ ਦੁਖੀ ਸੀ ਉਹਨਾਂ ਦੀ ਵੀ ਮਦਦ ਕਰਨ ਲੱਗਿਆ। ਤੇ ਉਹ ਇਹ ਲੀਹ ਤੇ ਚੱਲ ਪਿਆ ਵੀ ਇੱਥੇ ਵੀ ਹੈਗਾ ਤੇ ਉੱਥੇ ਵੀ ਹੈਗਾ। ਸੋ ਭਾਈ ਕਹਿਣ ਦਾ ਭਾਵ ਇਹ ਹੈ ਵੀ ਗਿਆਨ ਕਿਸੇ ਦਾ ਬੱਝਿਆ ਨਹੀਂ ਹੁੰਦਾ, ਕੋਈ ਪਤਾ ਨਹੀਂ ਕਿੱਥੋਂ ਤੇ ਕਿਹਦੇ ਤੋਂ ਮਿਲ ਜੇ, ਤੇ ਆਪਾਂ ਨੂੰ ਬਸ ਖੋਜਣ ਦੀ ਲੋੜ ਹੁੰਦੀ ਹੈ ਤੇ ਖੋਜਦੇ ਆਪਾਂ ਉਦੋਂ ਆ ਜਦੋਂ ਕੋਈ ਬਾਹਲੀ ਲੋੜ ਪੈ ਜੇ ਆਪਾਂ ਨੂੰ। ਤੇ ਕਹਾਣੀ ਕਿਵੇਂ ਲੱਗੀ ਇਹ ਜ਼ਰੂਰ ਦੱਸਿਓ ਤੇ ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ ਤੇ ਕਿੱਥੋਂ ਸਾਨੂੰ ਦੇਖਦੇ ਸੁਣਦੇ ਹੋ ਇਹ ਵੀ ਕਮੈਂਟ ਕਰਕੇ ਦੱਸਿਓ। ਧੰਨਵਾਦ ਭਾਈ ਸਾਰਿਆਂ ਦਾ।